ਹਾਂਜੀ ਹਾਂਜੀ, ਗੁਰਬਾਣੀ ਵਿੱਚ Krishna ਬਾਰੇ ਜਾਣਕਾਰੀ ਲੈਣੀ ਹੈ ਵੀ ਗੁਰਬਾਣੀ ਅਨੁਸਾਰ Krishna ਕਿਸ ਨੂੰ ਕਿਹਾ ਗਿਆ ਹੈ।
ਹੈਲੋ।
ਤੇ ਸਾਡੇ ਕੋਲ ਕੁਝ ਤੁਕਾਂ ਹਨ ਗੁਰਬਾਣੀ ਦੀਆਂ।
ਹਾਂ
ਉਹ ਹੈ ਜੀ, ਗੁਰਮਤਿ Krishna ਗੋਵਰਧਨ ਧਾਰੇ।
ਹਾਂ, ਗੱਲ ਇਹ ਹੈ ਕਿ ਜਿਹੜਾ ਇਹ ਧਰਮ ਹੈ ਨਾ ਆਪਣਾ, ਇਹ ਵੇਦ ਧਰਮ ਹੈ, ਵੇਦ ਮਤ ਹੈ, ਇਹ ਗਿਆਨ ਮਤ ਹੈ ਪੁਰਾਣੀ, ਇਹ ਸਭ ਤੋਂ ਪਹਿਲੀ ਮਤ ਹੈ, ਆਦਿ ਮਤ ਕਹਿੰਦੇ ਆ ਇਹਨੂੰ ਅਸੀਂ,
ਹਾਂਜੀ, ਆਦਿ ਸੱਚ।
ਆਦਿ ਮਤ,
ਠੀਕ ਹੈ ਜੀ।
ਆਦਿ ਤੋਂ ਲੈ ਕੇ ਜਦੀ ਸ੍ਰਿਸ਼ਟੀ ਪੈਦਾ ਹੋਈ ਹੈ, ਜਦੀ ਉਹ ਮਤ ਹੈ, ਸ੍ਰਿਸ਼ਟੀ ਉਹ ਇਸ ਮਤ ਨਾਲ ਪੈਦਾ ਹੋਈ ਹੈ, ਵਿਵੇਕ ਬੁੱਧੀ ਨਾਲ ਪੈਦਾ ਹੋਈ ਹੈ, ਹੁਕਮ ਨਾਲ ਪੈਦਾ ਹੋਈ ਹੈ।
ਜੀ।
ਹੁਕਮ ਦਾ ਵਿਸਤਾਰ ਇਹ ਮਤ ਹੈ, ਹੁਕਮ ਨਾਲ ਸ੍ਰਿਸ਼ਟੀ ਪੈਦਾ ਹੋਈ ਹੈ।
ਹੂੰ।
ਇਹ ਮਤ ਅਸਲ ਮਤ ਹੈ।
ਜੀ।
ਵੇਦ ਸਭ ਤੋਂ ਪਹਿਲਾ Granth ਹੈ ਧਰਮਾਂ ਦੇ ਵਿੱਚ।
ਹੂੰ।
ਦੂਜੇ Granth ਬਾਅਦ ਚ ਬਣੇ ਨੇ,
ਹੂੰ।
ਬਾਅਦ ਵਾਲੀਆਂ ਮੱਤਾਂ ਨਕਲ ਨੇ,
ਹੂੰ।
ਇਹ ਅਸਲੀ ਹੈ।
ਜੀ।
ਜਿਹੜੀ ਕਾਪੀ ਹੁੰਦੀ ਹੈ, ਨਕਲ ਹੁੰਦੀ ਹੈ, ਉਹ ਹਮੇਸ਼ਾ ਡੁਪਲੀਕੇਟ ਹੁੰਦੀ ਹੈ।
ਜੀ।
ਕਿਸੇ ਚੀਜ਼ ਦੀ ਅਸਲ ਦੀ ਉਹ ਨਕਲ ਹੁੰਦੀ ਹੈ।
ਜੀ।
Krishna Ram ਲਫ਼ਜ਼ ਵਿੱਚ ਆਏ ਹੋਏ ਨੇ,
ਹੂੰ।
ਇਹਨਾਂ ਨੇ ਉਹਨਾਂ ਨੂੰ ਲਫ਼ਜ਼ਾਂ ਨੂੰ ਨਾ ਲੈ ਕੇ ਇਤਿਹਾਸ ਲਿਖ ਲਿਆ,
ਹੂੰ।
ਜਿਵੇਂ ਆਦਮੀ ਦਾ ਨਾਮ ਲਿਖ ਲਿਆ। ਸਾਡੇ ਕੋਲ ਨਿਰਾਕਾਰ ਦੇ ਨਾਮ ਨੇ।
ਜੀ।
ਇਹ ਜਿਹੜੀ ਮੱਤ ਹੈ, ਇਹਦੇ ਚ ਜੀ ਦੁਚਿੱਤੀ ਹੋ ਜਾਂਦਾ ਜਾਂ ਦਾਲ ਹੋ ਜਾਂਦੀ ਹੈ, ਦੋ ਥਾਂ ਹੋ ਜਾਂਦਾ ਹੈ।
ਹੂੰ।
ਜਿਹੜਾ ਮਨ ਕਰਕੇ ਤਾਂ ਇਹ Krishna ਹੈ, ਕਾਲਾ ਹੈ, ਮਨ ਕਾਲਾ ਹੈ।
ਹੂੰ।
ਚਿੱਤ ਕਰਕੇ ਇਹ Krishna ਹੈ ਨੀਗਾ, Ram ਹੈ, ਸਮਾਂ ਕਰ Ram ਬੋਲੇ।
ਜੀ।
ਇਸੇ ਨੂੰ ਕਹਿ ਰਹੇ ਨੇ Dasam ਪਾਤਸ਼ਾਹ, ਕਿਤੇ Krishna ਸੇ ਕੀਟ ਕੋਟੇ ਬਣਾਏ। ਉਹ ਤਾਂ ਕਰੋੜਾਂ ਹੀ Krishna ਮੰਨਦੇ ਨੇ, ਇਹਨਾਂ ਕੋਈ ਇੱਕ Krishna, ਸਾਡੇ ਕੋਲ ਕਰੋੜਾਂ ਹੀ Krishna ਨੇ।
ਹੂੰ।
ਇਸ ਕਰਕੇ ਸਾਡੇ Krishna ਇਹਨਾਂ ਦੇ Krishna ਨਾਲ ਮੇਲ ਨਹੀਂ ਖਾਂਦੇ।
ਹੂੰ।
ਇਹ ਆਪਣੇ Krishna ਨੂੰ ਰੱਖਣ।
ਹੂੰ।
ਸਾਡੇ ਜਿਹੜੇ Krishna ਦੇ Ram ਆਏ ਹੋਏ ਨੇ ਉਹ ਹੋਰ ਨੇ, ਇਹਨਾਂ ਦੇ ਹੋਰ ਨੇ।
ਹੂੰ।
ਇਹ ਧੱਕੇ ਨਾਲ ਕਹੀ ਜਾਂਦੇ ਜੀ Krishna Krishna ਦਾ ਆਇਆ ਹੋਇਆ, Krishna ਨੂੰ ਕੀੜਾ ਵੀ ਕਿਹਾ ਹੋਇਆ। ਕਿਤੇ Krishna ਸੇ ਕੀਟ ਕੋਟੇ ਕਰੋੜਾਂ ਹੀ Krishna ਬਣਾਏ ਨੇ।
ਜੀ।
ਇਹਨਾਂ ਦੇ ਵੀ ਗ੍ਰੰਥਾਂ 'ਚ ਲਿਖਿਆ ਹੋਇਆ ਕਿ ਜਦ Krishna ਗਿਆ ਸੱਚਖੰਡ, ਉਹਨੂੰ ਪੁੱਛਿਆ ਤੂੰ ਕੌਣ?
ਹੂੰ।
ਕਹਿੰਦਾ Krishna. ਕਹਿੰਦਾ ਕੌਣ Krishna? ਕੌਣ Krishna ਹੈ? ਇੱਥੇ ਨਹੀਂ ਪਤਾ ਕਿੰਨੇ Krishna ਨੇ। ਇਹਨਾਂ ਦੇ ਆਪਣੇ ਗ੍ਰੰਥਾਂ 'ਚ ਵੀ ਪੜ੍ਹ ਕੇ ਦੇਖ ਲੈਣ, ਇਹਨਾਂ ਨੂੰ ਆਪਣੇ ਧਰਮ ਦੀ ਵੀ ਅਧੂਰੀ ਜਾਣਕਾਰੀ ਹੈ।
ਜੀ।
ਸੱਚਖੰਡ ਨੇ ਕੌਣ Krishna? ਫਿਰ ਉਹਨੇ ਕਿਹਾ ਵੀ ਭਾਰਤ ਖੰਡ ਦੇ ਵਿੱਚ ਯਾਦਵ ਵੰਸ਼ ਦਾ Krishna ਨਾਮ ਹੈ।
ਹੂੰ।
ਫਿਰ ਕਹਿੰਦੇ ਹਾਂ ਹਾਂ ਠੀਕ ਹੈ। ਇਹਦਾ ਮਤਲਬ ਉੱਥੇ ਵੀ ਕਿੰਨੇ ਹੀ Krishna ਨੇ।
ਜੀ।
ਉੱਥੇ Krishna ਇਹਨਾਂ ਕੋਲ ਇੱਕੋ ਹੀ ਹੈ, ਸਾਡੇ ਕੋਲ ਸੱਚਖੰਡ ਦੀ ਬਾਣੀ ਹੈ। ਤਾਂ ਲਿਖਿਆ ਕਿਤੇ Krishna ਸੇ ਕੀਟ ਕੋਟੇ ਬਣਾਏ।
ਠੀਕ ਹੈ।
ਸਾਡੇ ਕੋਲ ਸੱਚਖੰਡ ਦੇ ਹਿਸਾਬ ਨਾਲ ਬਾਣੀ, ਇਹਨਾਂ ਕੋਲ ਇਹਨਾਂ ਦੇ ਆਪਣੇ ਹਿਸਾਬ ਨਾਲ ਬਾਣੀ, ਆਦਮੀ ਦੀ ਬਣਾਈ ਹੋਈ, ਆਦਮੀ ਦੀ ਨੌਲੇਜ ਹੈ ਇਹਨਾਂ ਕੋਲ।
ਜੀ।
ਸਾਡੇ ਕੋਲ ਸੱਚਖੰਡ ਦੀ ਨੌਲੇਜ ਹੈ।
ਹਾਂਜੀ, ਇੱਥੇ ਆਇਆ ਜੀ ਗੁਰਮਤਿ ਕ੍ਰਿਸ਼ਨੀ
ਗੋਵਰਧਨ ਧਾਰੇ, ਉਹ ਕਹਿੰਦੇ ਕਿਸੇ Krishna ਨੇ, ਆਦਮੀ ਨੇ ਕੋਈ ਗੋਵਰਧਨ ਪਰਬਤ ਨਹੀਂ ਚੱਕਿਆ, ਨਾ ਕੋਈ ਚੱਕ ਸਕਦਾ।
ਗੋਵਰਧਨ ਧਾਰੇ।
ਗੁਰਮਤਿ ਲੈਣਾ ਹੀ, ਗੁਰਮਤਿ ਧਾਰਨ ਕਰਨਾ ਹੀ Krishna ਦਾ, ਜੀਵਾਤਮਾ ਦਾ ਗੋਵਰਧਨ ਪਰਬਤ ਧਾਰਨ ਕਰਨਾ।
ਹੂੰ।
ਗੁਰਮਤਿ ਕੋਈ ਛੋਟੀ ਜਿਹੀ ਚੀਜ਼ ਨਹੀਂ ਹੈ।
ਹੂੰ।
ਜਿਵੇਂ ਸਮਝ ਲਓ ਪਹਾੜ ਚੱਕ ਲਿਆ, ਜਿਹੇ ਜਿਹਾ ਜਿਹੇ ਜਿਹੀ ਗੁਰਮਤਿ ਧਾਰਨ ਕਰਨੀ,
ਹੂੰ।
ਉਹਦੇ ਨਾਲ ਪ੍ਰਮਾਣ ਦਿੱਤਾ ਹੋਇਆ।
ਹੂੰ।
ਗੁਰਮਤਿ Krishna ਗੋਵਰਧਨ ਧਾਰੈ।
ਹੂੰ।
ਔਰ ਰਾਮਚੰਦਰ ਨੇ ਜਿਹੜੇ ਪੱਥਰ ਤਾਰੇ ਨੇ, ਉਹ ਵੀ ਗੱਲ ਗਲਤ ਹੈ।
ਗੁਰਮਤਿ ਸਾਹਿਰ ਪਾਹਣ ਤਾਰੇ।
ਆਸਾਰ ਹੁੰਦਾ ਸਮੁੰਦਰ।
ਹੂੰ।
ਗੁਰਮਤਿ ਨਾਲ ਜਿਹੜੇ ਮਨ ਭਿੱਜਦੇ ਨਹੀਂ, ਪੱਥਰ ਵਰਗੇ ਮਨ, ਉਹ ਵੀ ਤਰ ਜਾਂਦੇ ਨੇ।
ਹੂੰ।
ਸਾਇਰ ਸਮੁੰਦਰ ਭਵ ਸਾਗਰ ਚੋਂ ਪੱਥਰ ਮਨ ਤਰ ਜਾਂਦੇ ਨੇ ਗੁਰਮਤਿ ਨਾਲ, ਗੁਰਮਤਿ ਤਾਰ ਦਿੰਦੀ ਹੈ।
ਹੂੰ। ਹੂੰ।
ਇੱਥੇ ਰਾਮਚੰਦਰ ਦਾ ਨਾਮ ਨਹੀਂ ਲਿਆ, ਗੱਲ ਇਸ਼ਾਰਾ ਉਧਰ ਹੀ ਹੈ, ਕਿਉਂਕਿ Ram ਔਰ Krishna ਸਾਡੇ ਕੋਲ ਇੱਕੇ ਨੇ, ਅੱਧਾ Ram ਹੈ ਅੱਧਾ Krishna.
ਠੀਕ ਹੈ। ਇੱਕ ਦੇ ਦੋ ਹਿੱਸੇ।
ਹਾਂ, ਇੱਕ ਹੀ ਹੈ Ram, ਜਿੱਥੇ Krishna ਹੈ ਉੱਥੇ ਹੀ Ram ਦੀ ਗੱਲ ਆ ਗਈ ਨਾਲੇ।
ਜੀ।
ਇਸ ਕਰਕੇ ਜਿਹੜੇ ਉਹ ਲੋਕ ਕਹਿੰਦੇ ਨੇ ਸਾਡੇ ਵੀ ਜੀ Ram ਔਰ ਸ਼ਾਮ,
ਹੂੰ।
ਉਹ ਸ਼ਾਮ Krishna ਹੈ, Ram ਉਹ ਇਕੱਠੇ ਇੱਕ ਨੂੰ ਮੰਨਿਆ ਹੋਇਆ Ram ਸ਼ਾਮ।
ਹੂੰ।
ਤਾਂ ਹੀ ਦੋ ਗਲਤ ਵਰਤੇ ਨੇ Dasam ਪਾਤਸ਼ਾਹ ਨੇ, ਇੱਥੇ ਵੀ ਦੋ ਇਕੱਠੇ ਹੀ ਆ ਗਏ ਆਦ ਵਿੱਚ ਵੀ।
ਹੂੰ।
ਹੁਣ ਇਹਨਾਂ ਨੂੰ ਇਹ ਅੱਡ ਅੱਡ ਮੰਨਦੇ ਨੇ,
ਹੂੰ।
ਇਹ ਵੱਖਰੇ ਵੱਖਰੇ ਮੰਨਦੇ ਨੇ।
ਜੀ।
ਇਹਨਾਂ 'ਚ ਵੀ ਮਤਭੇਦ ਨੇ। ਜਿਹੜੇ Ram ਭਗਤ ਨੇ Krishna ਭਗਤਾਂ ਨੂੰ ਤੇ ਨਾਲ ਉਹਨਾਂ ਦਾ ਮੇਲ ਨਹੀਂ ਹੈ, ਸ਼ੁਰੂ ਤੋਂ ਹੀ ਮੇਲ ਨਹੀਂ ਹੈ।
ਜੀ।
ਜਿਹੜੀ ਜਮਨਾ ਦੇ ਕਿਨਾਰੇ Krishna ਨੂੰ ਦਿਖਾਇਆ ਹੋਇਆ,
ਹੂੰ।
ਜਮਨਾ ਦਾ ਮਤਲਬ ਜਮਕਾ ਮਾਰਗ,
ਜੀ।
Ram ਦੀ ਗੰਗਾ ਦਿਖਾ ਲਈ ਹੋਈ ਹੈ,
ਹੂੰ।
ਗੰਗਾ ਗੁਰਮਤਿ ਹੈ,
ਠੀਕ ਹੈ।
Krishna ਕੋ ਮਨਮਤ ਹੈ।
ਹੂੰ।
ਜਿਹੜੀ ਜਮਨਾ ਹੈ ਉਹਦਾ ਜਮਕਾ ਮਾਰਗ ਹੈ।
ਜੀ।
ਹਾਂ, Krishna ਜਮਨਾ ਦੇ ਉੱਤੇ ਹੀ ਦਿਖਾ ਰਿਹਾ ਹੋਇਆ ਹੈ।
ਹਾਂਜੀ।
ਜਮਨਾ ਤਾਂ ਖਤਮ ਹੋ ਜਾਂਦੀ ਹੈ ਗਾਹਾਂ ਜਾ ਕੇ ਇਲਾਹਾਬਾਦ, ਜਮਨਾ ਖਤਮ, ਗੰਗਾ ਹੀ ਰਹਿ ਜਾਂਦੀ ਹੈ।
ਹੂੰ।
ਇਹ ਬਿਲਕੁਲ ਗੁਰਮਤਿ ਦੇ ਨਾਲ ਮੇਲ ਖਾਣ ਵਾਲੀ ਗੱਲ ਬਣਾਈ ਹੋਈ ਹੈ ਇਹਨਾਂ ਨੇ, ਪਰ ਇਹਨਾਂ ਨੂੰ ਸਮਝੇ ਨਹੀਂ ਹੈ ਵੀ ਜਮਨਾ ਕੀ ਹੈ। ਜਮਕਾ ਮਾਰਗ ਨੂੰ ਜਮਨਾ ਕਹਿੰਦੇ ਨੇ।
ਜੀ।
ਸਮਝਿਆ ਨਹੀਂ?
ਜੀ।
ਤੇ ਗੁਰਮਤਿ ਧਾਰਨ ਕਰਨਾ ਹੀ Krishna ਦਾ ਗੋਵਰਧਨ ਪਰਬਤ ਧਾਰਨ ਕਰਨਾ ਜੀਵਾਤਮਾ ਦਾ, ਗੁਰਮਤਿ ਲੈਣਾ ਹੀ ਰਾਮਚੰਦਰ ਦਾ ਜਿਹੜੇ ਪੱਥਰ ਤਾਰੇ ਨੇ, ਪੱਥਰ ਤਾਰਨ ਵਾਲੀ ਗੱਲ ਹੈ।
ਠੀਕ ਹੈ।
ਹੋਰ ਕੋਈ ਨਾ ਕਿਸੇ ਨੇ ਪੱਥਰ ਤਾਰੇ ਨੇ, ਨਾ ਕਿਸੇ ਨੇ ਪਰਬਤ ਚੱਕਿਆ।
ਜੀ।
ਆਹ ਗੱਲ ਹੈ।
ਹਾਂਜੀ। ਗੁਰਮਤਿ ਲੇਹੁ ਪਰਮ ਪਦ ਪਾਈਐ।
ਗੁਰਮਤਿ ਲੈ ਕੇ ਪਰਮ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ, ਜੀਵਨ ਮੁਕਤ ਹੋ ਜਾਂਦਾ ਹੈ।
ਹੂੰ
ਇਦੋਂ ਬੜੀ ਕੋਈ ਪਦਵੀ ਹੋਈ ਨਹੀਂ ਗੁਰਮਤਿ ਧਾਰਨ ਕਰਨ ਤੋਂ। ਭਗਤਾਂ ਦੀ ਜਿਹੜੀ ਪਦਵੀ ਹੈ ਅੱਜ,
ਹੂੰ
ਉਹ ਰਿਸ਼ੀਆਂ ਮੁਨੀਆਂ ਨੂੰ ਕਿਤੇ ਜ਼ਿਆਦਾ।
ਜੀ।
ਰਿਸ਼ੀ ਮੁਨੀਆਂ ਨੂੰ ਕਬੀਰ ਦਾ ਕਹਿੰਦਾ ਕੌਣ ਮੁਨੀ ਜੋ ਮਨ ਕੋ ਮਾਰੈ।
ਹੂੰ
ਰਿਸ਼ੀ ਮੁਨੀਆਂ ਨੂੰ ਇਹ ਤਾਰੇ ਗਿਣਦੇ ਨੇ, ਤਾਰੇ ਸ਼ੁੱਕਰ ਤਾਰਾ,
ਹੂੰ
ਤੇ ਉਹ ਭਗਤ ਨੇ ਸੂਰਜ ਦੇ ਪੁਜਾਰੀ।
ਹੂੰ
ਜਾਂ ਸੂਰਜ ਚੜ੍ਹਦਾ ਤਾਰੇ ਤਾਂ ਦੀਂਹਦੇ ਹੀ ਨਹੀਂ।
ਹੂੰ
ਜਦ ਭਗਤ ਗੱਲ ਅਸੀਂ ਗੁਰਮਤਿ ਦੀ ਗੱਲ ਕਰਦੇ ਹਾਂ, ਇਹਨਾਂ ਵਾਲੀ ਮਿਥੋਲੋਜੀ ਤਾਂ ਉਹੀ ਲੁਕ ਜਾਂਦੀ ਹੈ, ਲੁਪਤ ਹੋ ਜਾਂਦੀ ਹੈ, ਇਹਦਾ ਤਾਂ ਕੋਈ ਅਰਥ ਹੀ ਨਹੀਂ ਰਹਿ ਜਾਂਦੇ।
ਜੀ।
ਇਹਨਾਂ ਅਰਥ ਮਾਇਆ ਤੱਕ ਸੀਮਿਤ ਨੇ।
ਹਾਂਜੀ। Nanak ਗੁਰ ਭਰਮ ਚੁਕਾਇਆ।
Nanak ਕਹਿੰਦਾ ਜਿਹੜਾ ਗਿਆਨ ਹੈ ਇਹ ਭਰਮ ਦੂਰ ਕਰਦਾ। ਗਿਆਨ ਦਾ ਦੀਵਾ ਜਦ ਹੁੰਦਾ ਹਨੇਰਾ ਚੱਕਿਆ ਜਾਂਦਾ।
ਹੂੰ
ਇਹ ਗਿਆਨ ਐਸਾ ਗੁਰਮਤਿ ਦੇ ਵਿੱਚ, ਇਹਦੇ ਨਾਲ ਭਰਮ ਦੂਰ ਹੁੰਦਾ। ਬਾਕੀ ਗਿਆਨ ਜਿਹੜੇ ਨੇ ਭਰਮ ਨਹੀਂ ਦੂਰ ਕਰਦੇ। ਤਾਂ ਹੀ ਕਬੀਰ ਕਹਿੰਦਾ ਮਾਈ ਬੁੱਢੋ ਤੇ Guru ਕੀ ਜਾਤੇ ਭਰਮ ਨਾ ਜਾਏ। Guru ਬਣੇ ਬੈਠੇ ਨੇ, ਦੂਰ ਨਹੀਂ ਕਰਿਆ ਕਿਸੇ ਨੇ, ਨਿਰਾਕਾਰ ਦੇ ਦਰਸ਼ਨ ਨਹੀਂ ਕਰਾਏ ਕਿਸੇ ਨੇ ਵੀ।
ਹੂੰ
ਨਿਰਾਕਾਰ ਕੀ ਹੁੰਦਾ, ਨਿਰਾਕਾਰ ਦਾ ਦੇਸ਼ ਕੀ ਹੁੰਦਾ, ਇਹਦੇ ਬਾਰੇ ਕੋਈ ਜ਼ਿਕਰ ਨਹੀਂ ਹੈ।
ਹੂੰ ਹਾਂਜੀ।
ਆਤਮ ਦਰਸ਼ਨ ਦੀ ਕੋਈ ਗੱਲ ਨਹੀਂ ਹੈ ਕਿਸੇ ਕੋਲ ਸਵਾਏ ਗੁਰਮਤਿ ਤੇ।
ਅੱਗੇ ਹੈ ਜੀ, ਇਹ 10ਵਾਂ ਨੰਬਰ ਪਦਾ ਹੈ ਜੀ 1041 ਅੰਕ ਤੇ। ਅੱਗੇ 11ਵਾਂ ਪਦਾ ਹੈ ਜੀ, ਗੁਰਮਤਿ ਲੇਹ ਤਰੋ ਸਚ ਤਾਰੀ।
ਹਾਂ, ਜੇ ਗੁਰਮਤਿ ਲੈ ਲਈਏ ਤਾਂ ਸੱਚੀ ਮੁੱਚੀ ਭਵਸਾਗਰ ਤਰ ਜਾਈਦਾ। ਐਵੇਂ ਕੋਈ ਗੱਲਾਂ ਨਹੀਂ ਹਨ, ਇਹ ਫਜ਼ੂਲ ਗੱਲਾਂ ਨਾ ਮੰਨਿਓ ਇਹਨੂੰ। ਗੁਰਮਤਿ ਜਿਨ੍ਹਾਂ ਨੇ ਲੈ ਲਈ ਉਹ ਭਵਸਾਗਰ ਤਰ ਗਏ। ਇਹ ਗੱਲ ਸੱਚ ਹੈ ਕਿ ਤਰ ਜਾਂਦਾ, ਪਰ ਆਤਮਾ ਨੇ ਤਰਨਾ।
ਆ ਠੀਕ ਹੈ ਜੀ। ਆਤਮ ਚੀਨੋ ਹਿਰਦੈ Murari.
ਆਤਮਾ ਖੋਜਣੀ ਹੈ, ਆਤਮ ਚੀਨਣਾ, ਸਰੀਰ ਚੋਂ ਆਪਣਾ ਆਪਾ ਆਪਣੀ ਆਤਮਾ ਦੇਖਣੀ ਹੈ, ਤਨ ਦੇ ਵਿੱਚੋਂ ਮਨ ਦੇਖਣਾ।
ਹੂੰ
ਆਤਮ ਖੋਜਣਾ, ਆਤਮ ਆਪਣਾ ਆਤਮ Ram ਖੋਜਣਾ ਸਰੀਰ ਚੋਂ।
ਹੂੰ
ਜੇ ਆਤਮਾ Ram ਜੀ ਨੇ ਖੋਜ ਲਿਆ, ਆਤਮ ਚੀਨੋ
ਹਿਰਦੈ Murari.
ਬਸ ਹਿਰਦੇ Murari ਹੈ। ਫਿਰ Murari ਤੁਹਾਡੇ ਹਿਰਦੇ ਦੇ ਵਿੱਚ ਹੀ ਹੈ। Murari ਕੌਣ ਹੈ? Murari ਹੈ ਸਾਡੇ ਅੰਦਰ ਸ਼ਬਦ।
ਨਾਮ ਨਾਮ ਸਾਰੇ ਹੀ ਦੁੱਖਾਂ ਦਾ ਨਾਸ਼ ਕਰ ਦਿੰਦਾ, ਸਾਰੇ ਜਿਹੜੇ ਦੁਸ਼ਮਣ ਨੇ ਉਹਨਾਂ ਦਾ ਨਾਸ਼ ਕਰ ਦਿੰਦਾ। Murari ਹੁੰਦਾ ਮੁਰ ਹਰੀ, ਜਿਹੜੇ ਬੰਦੇ ਦੇ ਦੁਸ਼ਮਣ ਨੇ ਨਾ ਉਹਨਾਂ ਦਾ ਦੁਸ਼ਮਣ।
ਮੁਰ।
ਮੁਰ ਹਰੀ, ਦੁਸ਼ਮਣਾਂ ਦਾ ਦੁਸ਼ਮਣ, ਦੁਸ਼ਮਣਾਂ ਦਾ ਨਾਸ਼ਕ। ਜਿਵੇਂ ਸਪਰੇਅ ਕਰ ਦਿੰਦੇ ਆ ਨਾ, ਫਸਲ ਬਚ ਜਾਂਦੀ ਹੈ, ਸਾਰੇ ਨਦੀਨ ਮਰ ਜਾਂਦਾ। ਨਾਮ ਇਸ ਤਰੀਕੇ ਨਾਲ ਇੱਕ ਨਾਮ ਦੀ ਜਿਹੜੀ ਦਾਰੂ ਆ ਉਹਦੀ ਸਪਰੇਅ ਨਾਲ ਜੀਵਾਤਮਾ ਨੂੰ ਨਹੀਂ ਕੁਛ ਹੁੰਦਾ, ਸਾਰੇ ਉਹ ਬਕਾਰ ਮਰ ਜਾਂਦੇ ਨੇ।
ਜੀ।
ਗੁਣਾਂ ਦੀ ਫਸਲ ਬਚ ਜਾਂਦੀ ਹੈ, ਔਗਣ ਸਾਰੇ ਮਰ ਜਾਂਦੇ ਨੇ।
ਹਾਂਜੀ। ਜਮ
ਔਗਣ ਸਾਡੇ ਦੁਸ਼ਮਣ ਨੇ, ਔਗਣ।
ਠੀਕ ਹੈ ਜੀ।
ਇਹਨਾਂ ਦੇ ਦੁਸ਼ਮਣ ਹੈਗਾ, ਇਹਨਾਂ ਨੇ ਦਿਖਾਇਆ ਰਾਮਚੰਦਰ ਦਾ ਦੁਸ਼ਮਣ ਰਾਵਣ।
ਰਾਵਣ।
ਸਾਡੇ ਰਾਮਚੰਦਰ ਦਾ ਦੁਸ਼ਮਣ ਰਾਵਣ ਨਹੀਂ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ ਅਰ ਭਰਮ।
ਰਾਵਣ ਵੀ ਤਾਂ ਉਹ ਹੈ ਜੀ
ਭਰਮ ਹੈ, ਰਾਵਣ ਵੀ ਭਰਮ ਦਾ ਹੀ ਨਾਮ ਹੈ, ਇਹਨਾਂ ਨੂੰ ਪਤਾ ਨਹੀਂ ਨਾ ਇਸ ਗੱਲ ਦਾ।
ਭਰਮ। ਜੀ।
ਆਹੋ, ਇਹ ਨਹੀਂ ਸਮਝਦੇ ਵੀ ਰਾਵਣ ਭਰਮ ਨੂੰ ਕਿਹਾ ਹੋਇਆ।
ਹਾਂਜੀ। ਜਮ ਕੇ ਫਾਹੇ ਕੱਟ ਹੀ ਹਰਿ ਜਪੀ ਅਕੁਲ ਨਿਰੰਜਨ ਪਾਇਆ।
ਆ ਜਮ ਦਾ ਅਰਥ ਹੈ ਭਰਮ। ਇਹ ਭਰਮ ਦੇ ਫਾਹੇ ਜਿਹੜੇ ਪਏ ਨੇ ਭਰਮ ਕਰਕੇ ਪਏ ਹੋਏ ਨੇ। ਅਸੀਂ ਤਾਂ ਆਦਮੀਆਂ ਨਾਲ ਜੁੜ ਗਏ, ਜਿਹੜੇ ਆਦਮੀਆਂ ਨੂੰ ਅਸੀਂ ਰੱਬ ਮੰਨ ਲਿਆ, ਇਹੀ ਤਾਂ ਭਰਮ। ਇਹ ਸਾਰੇ ਕੱਟੇ ਜਾਂਦੇ ਨੇ। ਫਿਰ ਮਾਨਸ ਕੀ ਟੇਕ ਬਿਰਥੀ ਸਭ ਜਾਣ ਦੇਵਣ ਕੋਏ ਕੇ ਭਗਵਾਨ। ਉਹ ਨਿਰਾਕਾਰ ਛੱਡਤਾ,
ਅਕੁਲ ਨਿਰੰਜਨ ਪਾਇਆ।
ਹਾਂ, ਅਕੁਲ ਨਿਰੰਜਨ ਪਾਇਆ। ਅਕੁਲ ਕੁਲ ਰਹਿਤ। ਇਹਨਾਂ ਦਾ ਜਿਹੜਾ ਹੈਗਾ Krishna, ਉਹ ਤਾਂ ਕੁਲ ਹੈ, ਇੱਥੇ ਦਾ ਕੁਲ ਹੈ।
ਯਾਦਵ।
ਉਹ ਤਾਂ ਯਾਦਵ ਕੁਲ ਦੇ ਵਿੱਚ ਹੈ, ਰਾਮਚੰਦਰ ਸੂਰਜਵੰਸ਼ੀ ਹੈ। ਜਿਹੜਾ ਸਾਡਾ Krishna ਹੈ Ram, ਉਹਦੀ ਕੁਲ ਨਹੀਂ ਹੁੰਦੀ ਕੋਈ। ਇਹ ਸਾਡੇ ਕੋਲ ਨਹੀਂ ਹੈ ਕੋਈ, ਕਿਉਂਕਿ ਆਤਮਾ ਆਤਮਾ ਦੀ ਕੁਲ ਕੀ ਹੈ? ਇੱਕ ਪਿਤਾ ਇੱਕ ਉਸਕੇ ਹੱਬ।
ਜੀ।
ਕੁਲ ਤਾਂ ਇਹਨਾਂ ਕੋਲ ਹੁੰਦੀ ਹੈ ਜਿਹੜੇ ਸਰੀਰ ਨਾਲ ਜੁੜੇ ਹੋਏ।
ਜੀ।
ਇਹ ਸਰੀਰ ਦੇ, ਇਹ ਮਾਇਆ ਨਾਲ ਜੁੜੇ ਹੋਏ ਨੇ, ਮਾਇਆ ਦੇ ਪੁਜਾਰੀ ਨੇ। ਅਸੀਂ ਆਤਮਾ ਦੇ ਖੋਜੀ, ਆਤਮ ਖੋਜੀ। ਇਹ ਮਾਇਆ ਦੇ ਖੋਜੀ, ਮਾਇਆ ਦੀ ਖੋਜ ਵੀ ਨਹੀਂ ਕਰਦੇ, ਮਾਇਆ ਦੇ ਪੁਜਾਰੀ ਨੇ।
ਜੀ।
ਹਾਂ
ਠੀਕ।